ਯਾਰ ਕੀਤੀਆਂ ਹੋਈਆਂ ਉਹ ਵੀ ਆਪ ਜੀ ਨੂੰ ਜਿਹੜਾ ਹੈਗਾ ਆਪ ਜੀ ਦੇ ਮਨੋਰੰਜਨ ਦੇ ਲਈ ਇਹਨਾਂ ਧੀਆਂ ਦਾ ਹੌਸਲਾ ਵਾਲਾ ਬਾਬਾ ਜੀਵਨ ਸਿੰਘ ਨਗਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਲੋਹੜੀ ਧੀਆਂ ਦੀ ਜੋ ਕਿ ਹਰ ਸਾਲ ਮਨਾਇਆ ਜਾਂਦਾ ਇਸ ਵਾਰ ਇਹ ਮੇਲਾ ਫਿਊਮਟ ਰਾਈਟਸ ਅਵੇਰਨੈਸ ਐਸੋਸੀਏਸ਼ਨ ਵੱਲੋਂ ਜਨਾਬ ਗਰੁੱਪ ਆਫ ਐਜੂਕੇਸ਼ਨ ਮੰਦਰ ਕਮੇਟੀ ਅਤੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਔਰ ਇਸ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ ਅਤੇ ਜੋ ਲੋੜਵੰਦ ਬਜ਼ੁਰਗ ਚਾਹੋ ਮਹਿਲਾਵਾਂ ਨੇ ਉਹਨਾਂ ਨੂੰ ਜਿਹੜੇ ਆ ਸੰਸਥਾ ਦੇ ਵੱਲੋਂ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ ਕੰਮਲਾ ਦਾ ਵੀ ਇੰਤਜ਼ਾਮ ਕੀਤਾ ਗਿਆ you ain't ਇਹ ਕੋ ਸੰਸਥਾ ਜਿਹੜੀ 365 ਦਿਨ ਕੰਮ ਪੂਜਦੀ ਹੈ ਕਿਉਂਕਿ ਮੇਰੇ ਮਨ ਦੀ ਬੜੀ ਇੱਛਾ ਰਹੀ ਹੈ ਵੀ ਸਾਡੀਆਂ ਬੱਚੀਆਂ ਹਮੇਸ਼ਾ ਅੱਗੇ ਆ ਕੇ ਐਦਾਂ ਦੇ ਪਰਫਾਰਮੈਂਸ ਜਿਹੜੀ ਕੱਲਾ ਨੱਚੜਾ ਹੀ ਸਾਡਾ ਸੱਭਿਆਚਾਰ ਨਹੀਂ ਪਰ ਇਨ੍ਹਾਂ ਪਲੇਟਫਾਰਮਾਂ ਤੋਂ ਹੋਰ ਬੜੀਆਂ ਵਨਗੀਆਂ ਬੱਚਿਆਂ ਨੂੰ ਸਿੱਖਣ ਨੂੰ ਮਿਲਦੀਆਂ ਨੇ ਸੋ ਗੁਰਲਾਲ ਭਾਈ ਪੈਂਜੀ ਸਾਡੇ ਵਕੀਲ ਸਾਹਿਬ ਔਰ ਸਾਰੀ ਟੀਮ ਇਹਦੀ ਕੋਈ ਉਹਨਾਂ ਦੇ ਮਨ ਦੀ ਮਨਛਾ ਹੈ ਵੀ ਸਾਡੀਆਂ ਧੀਆਂ ਕਿਸੇ ਕਾਰਨ ਪਿੱਛੇ ਨਾ ਰਹਿ ਜਾਣ ਕਿਤੇ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਨਾ ਰਹੇ ਜੇ ਵੀ ਸਾਨੂੰ ਕਿਤੇ ਮੌਕਾ ਨਹੀਂ ਮਿਲਿਆ ਸੋ ਈਮਨ ਰਾਈਟਸ ਅਵੇਅਰਨੈਸ ਐਸੋਸੀਏਸ਼ਨ ਹਰ ਸਾਲ ਉਪਰਾਲਾ ਕਰਦੀ ਆ ਆਪਦੀ ਬੇਟੀ ਮੈਨੂੰ ਲੱਗਦਾ 13 14 ਸਾਲ ਦੀ ਇਹਨਾਂ ਦੀ ਔਰ 16ਵਾਂ ਮੇਲਾ ਕਰਾ ਰਿਹਾ ਕਿਉਂਕਿ ਮਨ ਦੇ ਵਿੱਚ ਇਹਨਾਂ ਦੀ ਇੱਛਾ ਹੁੰਦੀ ਸੀ ਵੀ ਅਸੀਂ ਬੱਚੀਆਂ ਨੂੰ ਖਾਸ ਕਰ ਜਿਹੜੇ ਵਰਗ ਜਿਹੜੇ ਲੋਕ ਕਿਸੇ ਕਾਰਨ ਪਿੱਛੇ ਰਹਿ ਜਾਂਦੇ ਆ ਉਹਨਾਂ ਨੂੰ ਇੰਨਾ ਸਟੇਜਾਂ ਤੇ ਚੜਾਉਣਾ ਬੜੀ ਵੱਡੀ ਗੱਲ ਐ ਸੋ ਸਮੂਹਿਕ ਆਨੰਦ ਕਾਰਜ ਸਮਾਗਮ ਜਿਹੜੇ ਕਰਦੇ ਨੇ ਉਹ ਵੀ ਵਧਾਈ ਦੇ ਪਾਤਰ ਹੈ ਸੋ ਗੁਰੂ ਸਾਹਿਬ ਕਿਰਪਾ ਕਰਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀਆਂ ਬੱਚੀਆਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ ਵੀ ਆਪ ਦਾ ਯਤਨ ਇਸੇ ਤਰ੍ਹਾਂ ਕਰਦੇ ਰਹਿਣ ਧੰਨਵਾਦ ਅੱਜ ਹਿਊਮਨ ਰਾਈਟਸ ਅਵੇਰਨੈਸ ਐਸੋਸੀਏਸ਼ਨ ਵੱਲੋਂ ਜਨਾਬ ਗਰੁੱਪ ਆਫ ਐਜੂਕੇਸ਼ਨ ਅਤੇ ਮੰਦਰ ਕਮੇਟੀ ਅਤੇ ਗੁਰਦੁਆਰਾ ਕਮੇਟੀ ਦੇ ਸਹਿਯੋਗ ਦੇ ਨਾਲ ਇਹ 16ਵਾਂ ਮੇਲਾ ਲੋਹੜੀ ਤੀਆਂ ਦੀ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਬਾਬਾ ਜੀਵਨ ਸਿੰਘ ਨਗਰ ਕੋਟਕਪੂਰਾ ਵਿਖੇ ਔਰ ਇਸ ਮੇਲੇ ਦੇ ਵਿੱਚ ਨਵ ਜੰਮੀਆਂ ਜਿਹੜੀਆਂ ਬੱਚੀਆਂ ਉਹਨਾਂ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ ਔਰ ਨਾਲ ਹੀ ਜਿਹੜੇ ਲੋੜਵੰਦ ਬਜ਼ੁਰਗ ਨੇ ਔਰ ਉਹਨਾਂ ਨੂੰ ਜਿਹੜਾ ਸੰਸਥਾ ਹਰ ਸਾਲ ਕੰਬਲ ਵੰਡਦੀ ਹੈ ਉਹ ਕੰਬਲ ਵੰਡੇ ਜਾ ਰਹੇ ਆ ਔਰ ਇਸ ਪਲੇਟਫਾਰਮ ਤੋਂ ਅਸੀਂ ਇਹ ਵੀ ਸਨੇਹਾ ਨਾਲ ਦੀ ਨਾਲ ਹੀ ਲਿਆਉਣਾ ਚਾਹੁੰਦੇ ਕਿ ਹਰ ਸਾਲ ਸੰਸਥਾ ਵੱਲੋਂ ਵਿਆਹ ਕਰਵਾਏ ਜਾਂਦੇ ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਔਰ ਇਸ ਸਾਲ ਵੀ ਜਿਹੜੇ ਹੈਗੇ ਆ ਉਹ ਲੋੜਵੰਦ ਬੱਚੀਆਂ ਦੇ ਜਿਹੜੇ ਵਿਆਹ 3 4 April ਨੂੰ ਜਿਹੜੇ ਹੈਗੇ ਆ ਉਹ ਰੱਖੇ ਗਏ ਆ ਕਿਲੇ ਵਾਲਾ ਗੁਰਦੁਆਰਾ ਕੋਟਕਪੂਰਾ ਦੇ ਵਿੱਚ ਜਿਹੜੇ ਕੋਈ ਪਰਿਵਾਰ ਉਹਦੇ ਵਿੱਚ ਵੀ ਆਪਦਾ ਨਾਮ ਲਿਖਾਉਣਾ ਚਾਹੁੰਦੇ ਲੋੜਵੰਦ ਪਰਿਵਾਰ ਉਹ ਵੀ ਸਾਨੂੰ ਜਿਹੜੇ ਹੈਗੇ ਐਪਲੀਕੇਸ਼ਨਾਂ ਦੇ ਸਕਦੇ ਨਾਮ ਲਿਖਾ ਸਕਦੇ ਆ ਔਰ ਇਹ ਪ੍ਰੋਗਰਾਮ ਜਿਹੜਾ ਹੈਗਾ ਸੋਲਵਾਂ ਮੇਲਾ ਜਿਹੜਾ ਹੈਗਾ ਉਹ ਇਸ ਕਰਕੇ ਹੁਣ ਤੱਕ ਵੀ ਜਿਹੜਾ ਚੱਲਦਾ ਆ ਰਿਹਾ ਔਰ ਇਹ ਸੰਸਥਾ ਦੇ ਵੱਲੋਂ ਤਿਆਂ ਦੀ ਲੋਹੜੀ ਦੇ ਨਾਲ ਨਾਲ ਅ ਦੂਸਰਾ ਮਾਗੀ ਦਾ ਮੇਲਾ ਕਿਹੜਾ ਸੀ ਆਪਣਾ ਤਿਆਂ ਦਾ ਮੇਲਾ ਵੀ ਜਿਹੜਾ ਉਹ ਵੀ ਲਵਾਇਆ ਤਿਆਂ ਤੀਸ ਦੀਆਂ ਮੇਲੇ ਕਰਵਾਏ ਜਾਂਦੇ ਆ ਪਰ ਇਹਨਾਂ ਸਟੇਜਾਂ ਦੇ ਉੱਤੇ ਇਹਨਾਂ ਬੱਚੀਆਂ ਨੂੰ ਛੋਟੀਆਂ-ਛੋਟੀਆਂ ਬੱਚੀਆਂ ਨੂੰ ਲੈ ਕੇ ਆਉਣਾ ਔਰ ਛੋਟੀਆਂ ਬੱਚੀਆਂ ਹੁੰਨ ਤੋਂ ਬਾਅਦ ਵੱਡੀਆਂ ਹੁੰਨ ਤੋਂ ਬਾਅਦ ਉਹਨਾਂ ਨੂੰ ਵਿਆਹਨ ਤੱਕ ਦਾ ਜਿਹੜਾ ਹੈਗਾ ਇਹ ਜਿਹੜਾ ਹਿਊਮਰਾਈਟਸ ਦਾ ਇੱਕ ਪਲੇਟਫਾਰਮ ਆ ਔਰ ਇਹਦੇ ਵਿੱਚ ਸਾਡੀ ਇੱਕ ਐਹੋਜੀ ਸੰਸਥਾ ਜਿਹੜੀ ਕਿ ਹਰ ਸੰਸਥਾ ਨੂੰ ਨਾਲ ਲੈ ਕੇ ਜਿਹੜੀ ਇਹ ਚੱਲਦੀ ਆ ਔਰ ਸਾਰੇ ਸਮਾਜ ਦੇ ਲੋਕਾਂ ਦਾ ਸਹਿਯੋਗ ਲੈਂਦੀ ਆ ਚਾਹੇ ਤਕੜਾ ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ ਹਰ ਮੈਂਬਰਸ ਇੱਥੇ ਆਣ ਕੇ ਆਪਣਾ ਸਟੇਜ ਮਹਿਸੂਸ ਕਰਦਾ ਕਿ ਇਹ ਸਾਡਾ ਸਾਡੀ ਸੰਸਥਾ ਹੈਗੀ ਔਰ ਇੱਥੇ ਅਸੀਂ ਖੁੱਲ ਕੇ ਬੋਲ ਸਕਦੇ ਆ ਖੁੱਲ ਕੇ ਸਮਾਜ ਦੀ ਗੱਲ ਕਰ ਸਕਦੇ ਆ ਔਰ ਸੰਸਥਾ ਵੱਲੋਂ ਅਵੇਅਰਨੈਸ ਦੇ ਜਿਹੜੇ ਪ੍ਰੋਗਰਾਮ ਆ ਉਹ ਕੀਤੇ ਜਾਂਦੇ ਆ ਔਰ ਅਸੀਂ ਇਹ ਚਾਹੁੰਦੇ ਆ ਕਿ ਇਹੋ ਜੇ ਮੰਚ ਦੇ ਉੱਤੇ ਇਹਨਾਂ ਧੀਆਂ ਧਿਆਣੀਆਂ ਨੂੰ ਲਿਆ ਕੇ ਉਹਨਾਂ ਨੂੰ ਇੱਕ ਕਾਬਲ ਬਣਾਇਆ ਜਾਵੇ ਲਾਇਕ ਬਣਾਇਆ ਜਾਵੇ ਔਰ ਜਿਸ ਤਰੀਕੇ ਨਾਲ ਸਕਿਲਸ ਪ੍ਰੋਗਰਾਮ ਬਾਈ ਬਲਜੀਤ ਜੀ ਵੱਲੋਂ ਇਹਨਾਂ ਵੱਲੋਂ ਚਲਾਏ ਜਾਂਦੇ ਆ ਤਾਂ ਮੈਂ ਆਪਣੇ ਵੱਲੋਂ ਸਿਰਫ ਇੰਨੀ ਕੀ ਬੇਨਤੀ ਕਰਾਂਗਾ ਕਿ ਸਮਾਜ ਨੂੰ ਔਰ ਸਮਾਜ ਦੇ ਵਿੱਚ ਕੰਮ ਕਰਨ ਵਾਲੇ ਲੋਕਾਂ ਨੂੰ ਇੱਕ ਬੇਨਤੀ ਹੈ ਕਿ ਸਮਾਜ ਦੇ ਵਿੱਚ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਨੂੰ ਕੰਮ ਕਰਨ ਦੇ ਜਿਹੜੇ ਹੈਗੇ ਫ੍ਰੀडम ਦਿੱਤਾ ਜਾਣਾ ਚਾਹੀਦਾ ਨਾ ਕਿ ਕਿਸੇ ਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ ਔਰ ਜੇਕਰ ਤੁਸੀਂ ਸਮਾਜ ਦੇ ਵਿੱਚ ਉਹਨਾਂ ਲੋਕਾਂ ਦਾ ਸਹਿਯੋਗ ਕਰੋਗੇ ਚਾਹੇ ਉਹ ਕਿਸੇ ਤਰ੍ਹਾਂ ਦਾ ਵੀ ਸਹਾਇਕ ਹੋਗਾ ਜਰੂਰੀ ਨਹੀਂ ਕਿ ਤੁਸੀਂ ਪੈਸੇ ਦਾ ਸਹਾਇਕ ਕਰੋਗੇ ਕਿਸੇ ਵੀ ਤਰ੍ਹਾਂ ਦਾ ਸਹਾਇਕ ਉਹਨੂੰ ਉਤਸ਼ਾਹ ਕਰਨ ਦੇ ਵਿੱਚ ਜੇ ਤੁਸੀਂ ਸਹਾਇਕ ਕਰੋਗੇ ਤਾਂ ਤੁਹਾਡਾ ਕਿਤੇ ਨਾ ਕਿਤੇ ਉਹ ਪਰਮਾਤਮਾ ਦੇ ਲੇਖੇ ਲੱਗੂਗਾ ਔਰ ਸਭਨਾਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਸਾਰੇ ਹੀ ਰਲ ਮਿਲ ਕੇ ਉਹਨਾਂ ਸਮਾਜ ਸੇਵੀਆਂ ਦਾ ਸਹਾਇਕ ਕਰਿਆ ਕਰੋ ਜਿਹੜੇ ਕੋਈ ਚੰਗੇ ਕਾਰਜ ਕਰਦੇ ਆ